ਕੋ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨ ਰਾਖੈ ਕੋਈ, ਤੋਹਿ ਘਰੀ ਨ ਰਾਖੈ ਕੋਈ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨ ਰਾਖੈ ਕੋਈ, ਤੋਹਿ ਘਰੀ ਨ ਰਾਖੈ ਕੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਤੇਲ ਜਲੇ ਬਾਤੀ ਠਹਿਰਾਨੀ, ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨਾ ਰਾਖੈ ਕੋਈ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨਾ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ ਰੇ, ਰੇ ਬਾਉਰੇ, ਤੁਹਿ ਘਰੀ ਨਾ ਰਾਖੈ ਕੋਈ। ਕਾਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਘਟ ਫੂਟੈ ਕੋ ਬਾਤ ਨ ਪੂਛੈ, ਕਾਢੋ ਕਾਢੋ ਹੋਈ। ਘਟ ਫੂਟੈ ਕੋ ਬਾਤ ਨ ਪੂਛੈ, ਕਾਢੋ ਕਾਢੋ ਹੋਈ। ਘਟ ਫੂਟੈ ਕੋ ਬਾਤ ਨ ਪੂਛੈ, ਘਟ ਫੂਟੈ ਕੋ ਬਾਤ ਨ ਪੂਛੈ, ਕਾਢੋ ਕਾਢੋ ਹੋਈ। ਰੇ ਬਾਉਰੇ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਲਟ ਛਿਟਕਾਏ ਤਿਰੀਆ ਰੋਵੈ, ਹੰਸ ਅਕੇਲਾ ਜਾਈ। ਲਟ ਛਿਟਕਾਏ ਤਿਰੀਆ ਰੋਵੈ, ਹੰਸ ਅਕੇਲਾ ਜਾਈ। ਲਟ ਛਿਟਕਾਏ ਤਿਰੀਆ ਰੋ, ਲਟ ਛਿਟਕਾਏ ਤਿਰੀਆ ਰੋਵੈ, ਹੰਸ ਅਕੇਲਾ ਜਾਈ। ਰੇ ਬਾਉਰੇ, ਰੇ ਬਾਉਰੇ, ਤੋਹਿ ਘਰੀ ਨਾ ਰਾਖੈ ਕੋਈ।
ਤੋਹਿ ਘਰੀ ਨਾ ਰਾਖੈ ਕੋਈ। ਕਹਿਤ ਕਬੀਰ ਸੁਨੋ ਰੇ ਸੰਤੋ, ਪੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੋਸਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੋਸਾਈ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨਾ ਰਾਖੈ ਕੋਈ, ਤੋਹਿ ਘਰੀ ਨਾ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਰੇ ਬਉਰੇ, ਰੇ ਬਉਰੇ, ਤੋਹਿ ਘਰੀ ਨਾ ਰਾਖੈ ਕੋਈ, ਤੋਹਿ ਘਰੀ ਨਾ ਰਾਖੈ ਕੋਈ, ਤੋਹਿ ਘਰੀ ਨਾ ਰਾਖੈ ਕੋਈ। ਵਾਹਿਗੁਰੂ। ਸੋ ਆਓ, ਜਿੱਥੇ ਅੱਜ ਆਪਾਂ ਸਾਰੇ ਹੀ ਸਾਡੇ ਸਤਿਕਾਰਯੋਗ ਗਿਆਨੀ ਕਸ਼ਮੀਰ ਸਿੰਘ ਜੀ, ਜੋ ਉਸ ਪਰਮਾਤਮਾ ਵੱਲੋਂ ਬਖਸ਼ੀ ਹੋਈ ਆਯੂ ਨੂੰ ਲੈ ਕੇ ਸੰਸਾਰ ਦੀ ਯਾਤਰਾ ਕਰਨ ਵਾਸਤੇ ਆਏ ਸੀ। ਸੋ ਆਇਆ ਹੁਕਮ ਪਾਰਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਉਸ ਪਰਮਾਤਮਾ ਦਾ ਹੁਕਮ ਆਇਆ, ਆਈ ਆਗਿਆ ਪਿਰੋਂ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਊਠ ਸਦਾਇਓ ਛੂਟਰ ਮਾਟੀ, ਦੇਖ ਨਾਨਕ ਮਿੱਥਨ ਮਹਾਸਾ ਹੈ। ਸੋ ਉਸ ਪਰਮਾਤਮਾ ਦਾ ਹੁਕਮ ਆਇਆ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸਰੀਰਕ ਤੌਰ ਤੇ ਸਦੀਵੀ ਵਿਛੋੜਾ ਦੇ ਗਏ ਸੀ, ਅਕਾਲ ਚਲਾਣਾ ਕਰ ਗਏ ਸਨ। ਸੋ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਜਿੱਥੇ ਪਰਸੋਂ ਤੋਂ ਸ੍ਰੀ ਅਖੰਡ ਪਾਠ।